ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਡਾਕਟਰ ਸਾਹਿਬ ਡਾਕਟਰ ਹਰਜਿੰਦਰ ਸਿੰਘ ਜੀ, ਜਿਹੜੇ ਕਿ ਬਹੁਤ ਹੀ ਸੋਸ਼ਲ ਕੰਮ ਦੇ ਵਿੱਚ ਕਿਸੇ ਵੀ ਪੀੜਤ ਲਈ ਹਮਦਰਦੀ ਰੱਖਦੇ ਹੈ, ਔਰ ਉਹਨਾਂ ਵੱਲੋਂ ਪਾਵਰ ਆਫ ਸੋਸ਼ਲ ਯੂਨਿਟੀ ਲਈ ਵੱਲੋਂ ਜਿਹੜਾ ਖਰੀਦਿਆ ਜਾਣ ਵਾਲਾ ਪਲਾਟ ਆ, ਉਹਦੇ ਲਈ ਆਪਣੇ ਵੱਲੋਂ ਬਹੁਤ ਵੱਡਾ ਆਰਥਿਕ ਸਹਿਯੋਗ ਦਿੱਤਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਇਹੋ ਗੱਲ ਕਹੀ ਹੈ ਕਿ ਜਿੱਥੇ ਵੀ ਸਮਾਜ ਦੀ ਭਲਾਈ ਲਈ ਕੋਈ ਕੰਮ ਕੀਤਾ ਜਾਂਦਾ ਹੈ, ਅਸੀਂ ਹਰ ਟਾਈਮ ਨਾਲ ਖੜ੍ਹੇ ਹਾਂ। ਸੋ ਡਾਕਟਰ ਜੇਕਰ ਇਸ ਸੋਸ਼ਲ ਕਾਜ਼ ਦੇ ਨਾਲ ਜੁੜਦੇ ਹੈ ਤੇ ਲੋਕਾਂ ਨੂੰ ਹੈਲਥ ਦੇ ਐਂਗਲ ਤੋਂ ਵੀ ਬਹੁਤ ਇੱਕ ਖੁਸ਼ੀ ਮਿਲਦੀ ਹੈ ਕਿ ਕੱਲ੍ਹ ਨੂੰ ਸਾਨੂੰ ਕਿਤੇ ਲੋੜ ਪੈਂਦੀ ਹੈ, ਐਮਰਜੈਂਸੀ ਪੈਂਦੀ ਹੈ ਤੇ ਡਾਕਟਰ ਸਾਹਿਬ ਦੇ ਨਾਲ ਕੰਸਲਟ ਕੀਤਾ ਜਾ ਸਕਦਾ, ਕਿਉਂਕਿ ਲੋਕਾਂ ਦਾ ਇੱਕ ਵਿਸ਼ਵਾਸ ਹੁੰਦਾ ਕਿ ਡਾਕਟਰ ਜਿਹੜਾ ਇਹ ਦੂਸਰਾ ਰੱਬ ਹੈ। ਉਹਨਾਂ ਦੇ ਵਿੱਚ ਇੱਕ ਵਿਸ਼ਵਾਸ ਜਿਹੜਾ ਬਣ ਜਾਂਦਾ। ਮੈਂ ਵੀ ਅੱਜ ਜੇ ਤੁਰਿਆ ਫਿਰਦਾ ਤੇ ਮੈਨੂੰ ਇੱਕ ਬਹੁਤ ਵੱਡਾ ਇੱਕ ਵਿਸ਼ਵਾਸ ਬਣਿਆ ਹੋਇਆ ਕਿ ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਹਮੇਸ਼ਾ ਨਾਲ ਜੁੜੀ ਹੋਈ ਹੈ। ਜੇ ਕਿਤੇ ਮਾੜਾ ਮੋਟਾ ਦੁੱਖ ਤਕਲੀਫ ਆਉਂਦਾ ਵੀ ਹੈ ਤੇ ਉਹ ਕੰਸਲਟ ਕਰਕੇ ਵੈਸੇ ਹੀ ਲੱਗਦਾ ਰਹਿੰਦਾ ਵੀ ਆਉਣਾ ਹੀ ਆਉਣਾ ਹੀ ਕਿੱਥੋਂ ਆ, ਕਿਉਂਕਿ ਇੱਕ ਵਿਸ਼ਵਾਸ ਜਿਹੜਾ ਹੈ ਮਨ ਨੇ ਮੰਨਿਆ ਹੋਇਆ ਕਿ ਲੋਕਾਂ ਲਈ ਕੰਮ ਕਰਨਾ ਹੈ ਤੇ ਇਹ ਕਰਨਾ ਹੀ ਹੈ, ਰੁਕਣਾ ਨਹੀਂ ਹੈ। ਸੋ ਜਿੰਨਾ ਕੁ ਗੁਰੂਆਂ ਦਾ ਫਲਸਫਾ ਸਾਨੂੰ ਦੇ ਕੇ ਗਏ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਗੇ ਚੱਲ ਰਹੇ ਆ। AMBADKar ਊਰਜਾ ਭਵਨ ਜਿਹੜਾ ਲੋਕਾਂ ਦੇ ਲਈ ਉਸਾਰਿਆ ਗਿਆ ਆ, ਜਿੱਥੇ ਉਹਦੇ ਵਿੱਚ ਐਕਟੀਵਿਟੀ ਡਾਕਟਰਾਂ ਦੀ ਟੀਮ ਵੱਲੋਂ ਡਿਸਪੈਂਸਰੀ ਚੈਰੀਟੇਬਲ ਚੱਲ ਰਹੀ ਹੈ, ਟੋਟਲ ਦਵਾਈ ਫ੍ਰੀ ਦਿੱਤੀ ਜਾ ਰਹੀ ਹੈ। ਲੈਬੋਰਟਰੀ ਜਿਹੜੀ ਹੈ ਹੁਣ ਲੋਕਾਂ ਦੇ ਟੈਸਟ ਜਿਹੜੇ ਆ ਬਹੁਤ ਹੀ ਮਾਰਜਨਲ ਰੇਟ ਤੇ ਕੀਤੇ ਜਾਂਦੇ ਆ, ਔਰ ਬੱਚਿਆਂ ਲਈ ਜਿਹੜਾ ਹੋਸਟਲ ਉੱਥੇ ਬਣਿਆ ਉਹਦੇ ਵਿੱਚ ਬਹੁਤ ਵੱਡਾ ਪਾਵਰ ਆਫ ਸੋਸ਼ਲ ਯੂਨਿਟੀ the contribution ਆ। ਇਸੇ ਤਰੀਕੇ ਦੇ ਨਾਲ YouTube channel ਜਿਹੜਾ ਚੱਲ ਰਿਹਾ, ਹਰ ਇੱਕ ਜਿਹੜਾ ਵੀ ਕੋਈ ਟੈਲੈਂਟ ਰੱਖਦਾ ਉਹਦੀ ਆਵਾਜ਼ ਨੂੰ ਰਿਕਾਰਡ ਕਰਕੇ ਉਹਦੇ ਐਕਸਪੀਰੀਅੰਸ ਨੂੰ ਦੇਖ ਕੇ ਦੁਨੀਆ ਤੱਕ ਪਹੁੰਚਾਉਣ ਲਈ POSU-NAMA ਚੈਨਲ ਜਿਹੜਾ ਇਹ ਕੰਮ ਕਰ ਰਿਹਾ। ਸੋ ਅੱਜ ਡਾਕਟਰ ਸਾਹਿਬ ਦੇ ਕੋਲ ਇੱਕ ਬੇਨਤੀ ਲੈ ਕੇ ਆਏ ਸੀ ਕਿ ਅਸੀਂ ਜਿਹੜਾ ਇਸ ਸੋਸ਼ਲ ਕਾਜ਼ ਲਈ ਕੰਮ ਆਰੰਭਿਆ ਹੈ, ਇਹਦੇ ਵਿੱਚ ਸਾਡੀ ਆਮ ਮਦਦ ਕੀਤੀ ਜਾਵੇ। ਉਹਨਾਂ ਵੱਲੋਂ ਦਿਲ ਖੋਲ੍ਹ ਕੇ ਮਦਦ ਦੇਣ ਲਈ ਇੱਕ ਬਹੁਤ ਹੀ ਵੱਡਾ ਸਟੈਪ ਲਿਆ ਗਿਆ। ਪਾਵਰ ਆਫ ਸੋਸ਼ਲ ਯੂਨਿਟੀ ਇਸ ਉਹਨਾਂ ਦੇ ਜਿਹੜਾ ਉਹਨਾਂ ਨੇ ਇੱਕ ਹੌਸਲਾ ਦਿੱਤਾ, ਆਰਥਿਕ ਮਦਦ ਦਿੱਤੀ ਹੈ, ਬਹੁਤ ਬਹੁਤ ਧੰਨਵਾਦ ਕਰਦੀ ਹੈ। ਤੇ ਬਾਕੀ ਵੀ ਭੈਣ ਭਰਾਵਾਂ ਨੂੰ ਸਾਡਾ ਇਹੋ ਕਹਿਣਾ ਕਿ ਸਮੇਂ ਸਿਰ ਰਜਿਸਟਰੀ ਕਰਾਉਣ ਲਈ ਕਿਰਪਾ ਕਰਕੇ ਜਿਹੜਾ ਵੀ ਕੋਈ ਸਮਰੱਥ ਹੈ ਉਹ ਜ਼ਰੂਰ ਅੱਗੇ ਆ ਕੇ ਮਦਦ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਮਨੁੱਖਤਾ ਦੇ ਕੰਮ ਜਿਹੜੇ ਆ ਇਹ ਸੰਗਤ ਹੀ ਨੇਪਰੇ ਚਾੜ੍ਹਦੀ ਹੈ। ਕਿਉਂਕਿ ਜੇਕਰ ਅਸੀਂ ਇੱਕ ਦੋ ਚਾਰ ਬੰਦਿਆਂ ਤੋਂ ਇਹ ਮਦਦ ਲੈ ਕੇ ਰਜਿਸਟਰੀ ਕਰਵਾ ਲਈ ਤੇ ਇਹ ਲੋਕਾਂ ਦੀ ਨਹੀਂ ਜਗ੍ਹਾ ਰਹੂਗੀ, ਇਹ ਮਾਲਕੀਅਤ ਬਣ ਜਾਊਗੀ। ਸੋ ਮਾਲਕੀਅਤ ਨੂੰ ਖਤਮ ਕਰਨ ਲਈ, ਲੋਕਾਂ ਦੇ ਲਈ ਕੰਮ ਕਰਨ ਲਈ, ਇਸ ਕਰਕੇ ਅਸੀਂ ਘਰ ਘਰ ਦਰ ਦਰ ਹਰ ਇੱਕ ਭੈਣ ਭਰਾ ਕੋਲ ਅਪਰੋਚ ਕਰ ਰਹੇ ਹਾਂ ਕਿ ਇਹਨੂੰ ਬੂੰਦ ਬੂੰਦ ਕਰਕੇ ਦਰਿਆ ਬਣਾਈਏ, ਨਾ ਕਿ ਇਹੋ ਸੋਚੀਏ ਕਿ ਕੋਈ ਲੋੜ ਨਹੀਂ, ਦੋ ਚਾਰ ਬੰਦਿਆਂ ਕੋਲ ਜਾ ਕੇ ਲੈ ਕੇ ਪੈਸੇ ਇਹਨੂੰ ਬਣਾ ਲਈਏ, ਉਹਦਾ ਫਿਰ ਫਾਇਦਾ ਨਹੀਂ ਰਹਿੰਦਾ। ਸੋ ਇਹ ਇੱਕ ਪਾਵਰ ਆਫ ਸੋਸ਼ਲ ਯੂਨਿਟੀ ਦਾ ਬਹੁਤ ਵੱਡਾ ਇੱਕ ਵਿਚਾਰਧਾਰਾ ਆ, ਜਿਹੜੀ ਕਿ ਗੈਰ ਰਾਜਨੀਤਿਕ ਪਲੇਟਫਾਰਮ ਖੜਾ ਕਰਨ ਦੀ ਸੋਚ ਹੈ, ਜਿਹਦੇ ਵਿੱਚ ਅਸੀਂ ਕਿਸੇ ਵੀ ਧਰਮ ਦਾ ਵਿਰੋਧ ਨਹੀਂ ਕਰਦੇ, ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਪੋਲੀਟੀਕਲ ਪਾਰਟੀ ਕਿਸੇ ਦਾ ਵੀ ਅਸੀਂ ਫੇਵਰ ਨਹੀਂ ਕਰਦੇ, ਅਸੀਂ ਵਿਰੋਧ ਨਹੀਂ ਕਰਦੇ, ਕਿਉਂਕਿ ਅਸੀਂ ਤਾਂ ਸਿਰਫ ਸੰਵਿਧਾਨਕ ਹੱਕਾਂ ਲਈ ਅਤੇ ਮਨੁੱਖਤਾ ਦੀ ਭਲਾਈ ਲਈ ਕੰਮ ਕਰਨਾ ਚਾਹੁੰਦੇ ਹਾਂ। ਸੋ ਇਹ ਇੱਕ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ। ਸੋ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੱਸਲ ਸਾਹਿਬ ਦੇ ਵਿਚਾਰ ਸੁਣ ਕੇ ਬਹੁਤ ਪ੍ਰਭਾਵਿਤ ਹੋਇਆ ਤੇ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਆਮ ਲੋਕਾਂ ਦੀ ਵੀ ਗੱਲ ਕਰਦੇ ਹੈਗੇ ਆ ਤੇ ਜੋ ਇਹ ਐਫਰਟ ਕਰ ਰਹੇ ਹੈਗੇ ਆ, ਇਹ ਬਹੁਤ ਹੀ ਅੱਛੀ ਹੈ। ਤੇ ਮੈਂ ਸਾਰੇ ਹੋਰ ਵੀ ਆਪਣੇ ਦੋਸਤਾਂ ਨੂੰ ਤੇ ਉਹਨਾਂ ਲੋਕਾਂ ਨੂੰ ਜਿਹੜੇ ਆਮ ਬੰਦੇ ਦੀ, ਕਾਮਨ ਮੈਨ ਦੀ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਦੀ ਮਦਦ ਕਰਨਾ ਚਾਹੁੰਦੇ ਆ, ਮੈਨੂੰ ਲੱਗਦਾ ਕਿ ਇਹਨਾਂ ਦੇ ਨਾਲ ਆਪਾਂ ਇਹ ਕੰਮ ਨੂੰ ਸਿਰੇ ਚੜਾ ਸਕਦੇ ਹਾਂ ਤੇ ਸਾਨੂੰ ਵੱਧ ਤੋਂ ਵੱਧ ਕੰਟਰੀਬਿਊਟ ਕਰਨਾ ਚਾਹੀਦਾ ਹੈ। ਤੇ ਮੈਂ ਐਪਰੀਸ਼ੀਏਟ ਕਰਦਾ ਜੋ ਇਹ ਕੰਮ ਕਰ ਰਹੇ ਆ, ਬਹੁਤ ਹੀ ਅੱਛਾ ਕੰਮ ਕਰ ਰਹੇ ਹੈਗੇ ਆ ਆਮ ਲੋਕਾਂ ਦੇ ਲਈ। Thank you.